ਅਧਿਕਾਰ ਸੰਘਰਸ਼ ਪਾਰਟੀ ਦੇ ਵੱਲੋਂ ਆਪਣੇ 100 ਦਿਨ ਪੂਰੇ ਹੋਣ ਤੇ ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸ੍ਰੀ ਫਤਿਹਗੜ੍ਹ ਸਾਹਿਬ, ਮੋਹਾਲੀ ਅਤੇ ਰੋਪੜ ਤੋਂ ਪਾਰਟੀਆਂ ਦੇ ਨੁਮਾਇੰਦਿਆਂ ਨੇ ਵਿਸ਼ੇਸ਼ ਤੌਰ ਤੇ ਸ਼ਮੂਲੀਅਤ ਕੀਤੀ। ਇਸ ਮੌਕੇ ਤੇ ਪਾਰਟੀ ਦੇ ਵਿੱਚ ਨਵੇਂ ਆਗੂਆਂ ਨੂੰ ਸ਼ਮੂਲੀਅਤ ਕਰਵਾਈ ਗਈ। ਉਧਰ ਪਾਰਟੀ ਦੇ ਪ੍ਰਧਾਨ ਗੁਰਬਖਸ਼ ਸਿੰਘ ਸ਼ੇਰਗਿੱਲ ਨੇ ਸੰਬੋਧਿਤ ਕਰਦਿਆਂ ਕਿਹਾ ਕਿ ਉਹਨਾਂ ਦਾ ਇੱਕੋ ਮਨੋਰਥ ਹੈ ਕਿ ਬਹੁਮਤ ਸਮਾਜ ਨੂੰ ਇਕਜੁੱਟ ਕਰਨਾ ਹੈ ਅਤੇ ਸਮੇਂ ਦੀਆਂ ਸਰਕਾਰਾਂ ਵੱਲੋਂ ਜੋ ਆਮ ਲੋਕਾਂ ਤੇ ਜ਼ੁਲਮ ਢਾਏ ਜਾ ਰਹੇ ਹਨ, ਉਹਨਾਂ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਉਹਨਾਂ ਨੇ ਇਹ ਵੀ ਕਹਿ ਦਿੱਤਾ ਕਿ 27 ਦੀਆਂ ਚੋਣਾਂ ਦੇ ਵਿੱਚ ਪੰਜਾਬ ਦੇ 117 ਹਲਕਿਆਂ ਦੇ ਵਿੱਚ ਉਹ ਉਹਨਾਂ ਦੇ ਉਮੀਦਵਾਰ ਮੈਦਾਨ ਵਿੱਚ ਉਤਾਰੇ ਜਾਣਗੇ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਹੋਰ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਵੀ ਕੀਤੀਆਂ ਜਾਣਗੀਆਂ, ਤਾਂ ਜੋ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ।
ਅੱਜ ਅਸੀਂ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਅਧਿਕਾਰ ਸੰਘਰਸ਼ ਪਾਰਟੀ ਦੇ 100 ਦਿਨ ਪੂਰੇ ਹੋਣ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਬਾਬਾ ਬੰਦਾ ਸਿੰਘ ਬਹਾਦਰ ਜੀ, ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਨਤਮਸਤਕ ਹੋਣ ਤੋਂ ਬਾਅਦ ਪਾਰਟੀ ਦੇ ਅੱਜ 100 ਦਿਨ ਤੇ ਰੋਪੜ, ਮੋਹਾਲੀ, ਫਤਿਹਗੜ੍ਹ ਸਾਹਿਬ ਅਤੇ ਚੰਡੀਗੜ੍ਹ ਦੀ ਟੀਮ ਨੂੰ ਇੱਥੇ ਜੁਆਇਨ ਕਰਾਉਣ ਵਾਸਤੇ ਇੱਥੇ ਤੁਹਾਡੇ ਜ਼ਿਲ੍ਹੇ ਵਿੱਚ ਆਏ ਆ। ਸੋ ਅੱਜ ਪਾਰਟੀ ਦੇ 100 ਦਿਨ ਪੂਰੇ ਹੋਣ ਤੇ ਜਿੱਥੇ ਅਸੀਂ ਸਾਰੇ ਹੀ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਅਧਿਕਾਰ ਸੰਘਰਸ਼ ਪਾਰਟੀ ਦੇ ਪ੍ਰੋਗਰਾਮ ਤੋਂ ਜਾਣੂ ਕਰਾਉਣ ਲਈ, ਆਪਣੀਆਂ ਪਾਲਿਸੀਆਂ ਦੇਸ਼ ਭਰ ਦੇ ਵਿੱਚ ਜਿਹੜੀਆਂ ਲੋਕਾਂ ਨੂੰ ਦੱਸਣ ਦੇ ਵਾਸਤੇ ਅਸੀਂ ਜਗ੍ਹਾ ਜਗ੍ਹਾ ਤੇ ਪ੍ਰੋਗਰਾਮ ਕਰ ਰਹੇ ਹਾਂ। ਰੋਪੜ, ਮੋਹਾਲੀ, ਖਰੜ ਔਰ ਚੰਡੀਗੜ੍ਹ ਦੇ ਜਿਹੜੇ ਲੋਕ ਨੇ ਪਾਰਟੀ 'ਚ ਆਉਣ ਵਾਸਤੇ ਚਾਹਵਾਨ ਸੀ, ਉਹਨਾਂ ਨੂੰ ਪਾਰਟੀ 'ਚ ਜੁਆਇਨ ਕਰਾਉਣ ਦਾ ਪ੍ਰੋਗਰਾਮ।
ਪਾਰਟੀ ਕੀ 2027 ਦੀਆਂ ਚੋਣਾਂ ਲਈ ਹੋਂਦ ਵਿੱਚ ਆਈ ਹੈ ਜਾਂ ਕੋਈ ਹੋਰ ਲੋੜ?
ਬਿਲਕੁਲ ਬਿਲਕੁਲ, ਸਾਡੇ ਸੋਸ਼ਲ ਜਿਹੜੇ ਸਮਾਜ ਨੂੰ ਅਪਲਿਫਟ ਕਰਨ ਲਈ, ਇਕਨੋਮਿਕਲ ਵੀਕਰ ਸੈਕਸ਼ਨ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਅਪਲਿਫਟ ਕਰਨ ਵਾਸਤੇ ਰਾਜਨੀਤੀ 'ਚ ਤਾਂ ਆਉਣਾ ਡੈਫੀਨੇਟ ਹੀ ਹੈ। ਅਸੀਂ 2027 ਦੀਆਂ ਜਿਹੜੀਆਂ ਵਿਧਾਨ ਸਭਾ ਪੰਜਾਬ ਦੀਆਂ, ਉਹਨਾਂ ਦੇ ਵਿੱਚ ਆਪਣੇ 117 ਦੇ 17 ਹਲਕਿਆਂ ਤੋਂ ਉਮੀਦਵਾਰ ਖੜੇ ਕਰਾਂਗੇ ਔਰ ਅਸੀਂ ਸਰਕਾਰ ਬਣਾਵਾਂਗੇ। ਵਾਅਦੇ ਨਾਲ ਕਹਿੰਦੇ ਹਾਂ ਕਿ ਜਿਹੜੀ ਉਥਲ ਪੁਥਲ ਆ ਦੂਸਰੀਆਂ ਪਾਰਟੀਆਂ 'ਚ, ਰਵਾਇਤੀ ਪਾਰਟੀਆਂ ਦੇ ਵਿੱਚ, ਉਹਨਾਂ ਨੂੰ ਮੁੱਖ ਰੱਖਦੇ ਹੋਏ ਜਿੰਨੀ ਤੇਜ਼ੀ ਨਾਲ ਅਧਿਕਾਰ ਸੰਘਰਸ਼ ਪਾਰਟੀ ਅੱਗੇ ਵਧ ਰਹੀ ਹੈ, ਅਸੀਂ ਡੈਫੀਨੇਟ ਆਪਣੀ ਸਰਕਾਰ ਬਣਾ ਕੇ ਆਪਣੇ ਲੋਕੇ ਜਿਹੜੇ ਇਕਨੋਮਿਕਲ ਵੀਕਰ ਸੈਕਸ਼ਨ ਦੇ ਲੋਕ ਨੇ, ਉਹਨਾਂ ਨੂੰ ਅਪਲਿਫਟ ਕਰਨ ਦਾ ਕੰਮ ਕਰਾਂਗੇ।
ਕਿਹੜਾ ਐਸਾ ਤੁਹਾਨੂੰ ਲੱਗਿਆ ਵੀ ਹੁਣ ਤੱਕ ਸਰਕਾਰਾਂ ਨੇ ਮੁੱਦਾ ਛੇੜਿਆ ਹੀ ਨਹੀਂ, ਤੁਸੀਂ ਲੈ ਕੇ ਆਏ?
ਐਕਚੁਅਲੀ ਹੈ ਕਿ ਜਿਹੜੇ ਸੰਵਿਧਾਨ ਦੇ ਵਿੱਚ ਜਿੰਨੀਆਂ ਪ੍ਰੋਵੀਜ਼ਨ ਨੇ, ਇਕਨੋਮਿਕਲ ਵੀਕਰ ਸੈਕਸ਼ਨ ਦੇ ਵਾਸਤੇ ਜਿੰਨੀਆਂ ਪ੍ਰੋਵੀਜ਼ਨ ਨੇ, ਸੰਵਿਧਾਨ ਦੀ ਧਾਰਾ 21 ਏ, 85ਵੀਂ ਸੋਧ, 372 ਦਾ ਲੈਂਡ ਸੀਲਿੰਗ ਐਕਟ, ਜਿਹੜੇ ਬਿਲਕੁਲ ਟੱਚ ਨਹੀਂ ਹੋਏ ਮੈਟਰ। ਅਧਿਕਾਰ ਸੰਘਰਸ਼ ਪਾਰਟੀ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਹੈਗੀ, ਅਸੀਂ ਉਹਨਾਂ ਨੂੰ ਬਾਹਰ ਲਿਆ ਕੇ ਲਾਗੂ ਕਰਾ ਕੇ ਅਸੀਂ ਇਹ ਜਿਹੜੇ ਆ ਇਹ ਪ੍ਰੋਵੀਜ਼ਨ ਤੇ ਲਾਗੂ ਕਰਾਂਗੇ ਔਰ ਲੋਕਾਂ ਨੂੰ ਅਪਲਿਫਟ ਕਰਾਂਗੇ।
ਕਿਹੜੇ ਕਿਹੜੇ ਜ਼ਿਲ੍ਹਿਆਂ 'ਚ ਹੁਣ ਤੱਕ ਮੀਟਿੰਗਾਂ ਹੋਈਆਂ?
ਆਲਮੋਸਟ ਜਿਹੜੇ ਸਾਡੇ 15 ਤੋਂ 16 ਜ਼ਿਲ੍ਹੇ ਆ, ਮਤਲਬ ਉਹਨਾਂ ਸਾਰਿਆਂ 'ਚ ਅਸੀਂ ਇਹ ਜਿਹੜਾ ਕਵਰ ਹੋ ਗਿਆ ਹੈ। ਹਰਿਆਣਾ 'ਚ ਸਟੇਟ ਬੋਡੀ, ਹਰਿਆਣਾ ਦੇ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ, ਹਿਮਾਚਲ 'ਚ ਔਰ ਚੰਡੀਗੜ੍ਹ 'ਚ ਜਿਹੜੀ ਆ ਉਹ ਅਧਿਕਾਰ ਸੰਘਰਸ਼ ਪਾਰਟੀ ਆਪਣੇ ਜਿਹੜੇ ਆ ਉਹ ਅਹੁਦੇਦਾਰ ਜਿਹੜੇ ਆ ਅਸੀਂ ਲਗਾ ਚੁੱਕੇ ਆ ਔਰ ਬਹੁਤ ਤੇਜ਼ੀ ਦੇ ਨਾਲ ਪੂਰੇ ਇੰਡੀਆ ਦੇ ਵਿੱਚ ਜਿਹੜੇ ਆ ਉਹ ਅਸੀਂ ਅੱਗੇ ਵਧ ਰਹੇ ਹਾਂ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਇਕਬਾਲ ਸਿੰਘ, ਉਹਨਾਂ ਨੂੰ ਪਾਰਟੀ ਦਾ ਨੈਸ਼ਨਲ ਸਪੋਕਸਮੈਨ ਅਸੀਂ ਨਿਯੁਕਤ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰਧਾਨ ਯਾਦਵਿੰਦਰ ਸਿੰਘ ਹੁਣਾਂ ਨੂੰ ਪਾਰਟੀ ਦਾ ਜਿਹੜਾ ਆ ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਪ੍ਰਧਾਨ ਲਾਇਆ ਹੈ। ਬਜਹੇੜੀ ਜੀ ਨੂੰ ਅਸੀਂ ਆਪਣਾ ਖਰੜ ਦਾ ਜਿਹੜਾ ਹੈ ਉਹ ਪ੍ਰਧਾਨ ਲਾਇਆ ਹੈ। ਰੋਪੜ ਤੋਂ, ਖਰੜ ਤੋਂ, ਫਤਿਹਗੜ੍ਹ ਸਾਹਿਬ ਤੋਂ ਸਾਰੇ ਜ਼ਿਲ੍ਹਿਆਂ ਦੀ ਲਗਭਗ ਟੀਮ ਜਿਹੜੀ ਅਸੀਂ ਜਿਹੜੀ ਉਹ ਕੰਪਲੀਟ ਕਰ ਦਿੱਤੀ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਅੱਜ ਦਾ ਜਿਹੜਾ ਸਾਡਾ ਇਹ ਪ੍ਰੋਗਰਾਮ ਹੈ, ਮੁੱਖ ਏਜੰਡਾ ਸੀਗਾ ਇਹਦਾ ਜੁਆਇਨਿੰਗਾਂ ਕਰਾਉਣੀਆਂ ਔਰ ਨਿਯੁਕਤੀ ਪੱਤਰ ਦੇਣੇ। ਜਿਹੜਾ ਮੈਂ ਹਰਿਆਣਾ ਪ੍ਰਦੇਸ਼ ਦੀ ਕੋਆਰਡੀਨੇਟਰ ਹੋਣ ਦੇ ਨਾਤੇ ਹਰਿਆਣੇ ਤੋਂ ਸਾਡੇ ਗੁਪਤਾ ਜੀ ਹੈ, ਉਹਨਾਂ ਨੇ ਜੁਆਇਨ ਕੀਤਾ ਹੈ ਔਰ ਉਹਨਾਂ ਦੇ ਨਾਲ ਰੋਹਤਾਸ ਜੀ ਹੈ, ਉਹਨਾਂ ਨੇ ਜੁਆਇਨ ਕੀਤਾ, ਸਾਡੀ ਭੈਣ ਰੇਖਾ ਜੀ ਹੈ, ਇਹਨਾਂ ਨੇ ਜੁਆਇਨ ਜਿਹੜਾ ਇਹ ਕੀਤਾ। ਔਰ ਖਾਸ ਕਰਕੇ ਸਾਡੇ ਜੋ ਸਟੇਟ ਹਰਿਆਣਾ ਪ੍ਰਦੇਸ਼ ਦੇ ਪ੍ਰੈਜ਼ੀਡੈਂਟ ਹੈ ਸਤੀਸ਼ ਕੁਮਾਰ ਜੀ, ਉਹ ਵੀ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੈ। ਰਮੇਸ਼ ਕੁਮਾਰ ਘੁੰਮਰ ਜੀ ਸਾਡੇ ਨੈਸ਼ਨਲ ਜੋ ਸੈਕਟਰੀ ਹੈ, ਉਹ ਵੀ ਪਹੁੰਚੇ ਹੈ ਆਪਣੀ ਟੀਮ ਨੂੰ ਲੈ ਕੇ। ਸੋ ਇਸ ਕਰਕੇ ਹਰਿਆਣਾ ਪ੍ਰਦੇਸ਼ ਦੇ ਅੰਦਰ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੀਆਂ ਜਿਹੜੇ ਭੁਲੇਖੇ ਸੀਗੇ ਕਿ ਪਤਾ ਨਹੀਂ ਅਧਿਕਾਰ ਸੰਘਰਸ਼ ਪਾਰਟੀ ਕਿਸੇ ਇੱਕ ਫਿਰਕੇ ਦੀ ਪਾਰਟੀ ਹੈ, ਜਿਹਦੇ 'ਚ ਅੱਜ ਅਸੀਂ ਇਸ ਮੀਟਿੰਗ ਦੇ ਵਿੱਚ ਉਹ ਹਰ ਇੱਕ ਚੀਜ਼ ਕਲੀਅਰ ਕਰਤੀ ਹੈ ਕਿ ਅਧਿਕਾਰ ਸੰਘਰਸ਼ ਪਾਰਟੀ ਇੱਕ ਫਿਰਕੇ ਦੀ ਪਾਰਟੀ ਨਹੀਂ ਹੈ, ਇਹ ਸਰਬ ਜਨ ਦੀ ਪਾਰਟੀ ਹੈ, ਸਰਬ ਲੋਕਾਂ ਦੀ ਪਾਰਟੀ ਹੈ। ਸਾਡੀ ਪਾਰਟੀ ਦਾ ਇਹ ਨਾਅਰਾ ਹੈ, ਸਰਬ ਜਨ ਹਿਤਾਏ, ਸਰਬ ਜਨ ਸੁਖਾਏ। ਔਰ ਅੱਜ ਦੇ ਇਸ ਮੰਚ ਤੋਂ ਮੈਂ ਹਰ ਇਨਸਾਨ ਨੂੰ, ਹਰ ਸਮਾਜ ਨੂੰ, ਸਮੁੱਚੇ ਦੇਸ਼ ਦੇ ਵਿੱਚ ਇਹ ਮੈਂ ਤੁਹਾਡੇ ਜ਼ਰੀਏ ਜਿਹੜਾ ਅਪੀਲ ਕਰਨਾ ਚਾਹੁੰਦੀ ਹਾਂ ਕਿ ਅਧਿਕਾਰ ਸੰਘਰਸ਼ ਪਾਰਟੀ ਦੇ ਨਾਲ ਜੁੜੋ ਔਰ ਆਪਣੇ ਹੱਕ ਹੈ ਜਿਹੜੇ ਉਹ ਪ੍ਰਾਪਤ ਕਰੋ। ਖਾਸ ਕਰਕੇ ਮਹਿਲਾਵਾਂ ਦੇ ਖੇਤਰ ਦੇ ਵਿੱਚ ਅਸੀਂ ਜੋ 33% ਮਹਿਲਾਵਾਂ ਦਾ ਹਿੱਸਾ ਬਣਦਾ ਹੈ, ਉਹ ਅਸੀਂ ਮਹਿਲਾਵਾਂ ਨੂੰ ਬਹੁਤ ਵੱਡੇ ਪੱਧਰ ਤੇ ਤਿਆਰ ਕਰਾਂਗੇ। ਔਰ ਇਸ ਪਾਰਟੀ ਦੇ ਅੰਦਰ ਅਸੀਂ ਇੱਕ ਲੀਗਲ ਸੈੱਲ ਬਣਾਇਆ ਔਰ ਇਹਦੇ 'ਚ ਅਸੀਂ ਮਹਿਲਾਵਾਂ ਨੂੰ ਵੀ ਜਨਰਲ ਬਾਡੀ ਦੇ ਵਿੱਚ ਹੀ ਜਿਹੜਾ ਰੱਖਿਆ, ਵਿੰਗ ਕੋਈ ਨਹੀਂ ਬਣਾਇਆ। ਔਰ ਇੱਕ ਅਸੀਂ ਯੂਥ ਵਿੰਗ ਹੈ ਜਿਹੜਾ ਇਸ ਪਾਰਟੀ ਦੇ ਵਿੱਚ ਬਣਾ ਕੇ ਪੂਰੇ ਦੇਸ਼ ਦੇ ਵਿੱਚ ਅਸੀਂ ਕੰਮ ਕਰਨ ਦਾ ਜਿਹੜਾ ਇਹ ਸੰਕਲਪ ਹੈ ਅੱਜ ਦੇ ਦਿਨ ਤੋਂ ਅਸੀਂ ਲਿਆ। ਵੈਸੇ ਤਾਂ 8 ਮਾਰਚ ਨੂੰ ਵੀ ਅਸੀਂ ਸੰਕਲਪ ਲੈ ਲਿਆ ਸੀ, ਪਰ ਅੱਜ ਇਹ ਮਹਾਨ ਸ਼ਹੀਦਾਂ ਦੀ ਪਵਿੱਤਰ ਧਰਤੀ ਤੋਂ ਅਸੀਂ ਹੋਰ ਸੰਕਲਪ ਲੈ ਕੇ ਇਸ ਜੰਗ ਨੂੰ ਅੱਗੇ ਵਧਾਵਾਂਗੇ ਔਰ ਇੱਕ ਮਿਸਾਲ ਬਣ ਕੇ ਪੂਰੇ ਦੇਸ਼ ਦੇ ਵਿੱਚ ਅਸੀਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਡਕਰ ਜੀ ਦਾ ਜੋ ਸੁਪਨਾ ਹੈ, ਪੜ੍ਹੋ, ਜੁੜੋ, ਸੰਘਰਸ਼ ਕਰੋ, ਲੋਕਾਂ ਦੇ ਹੱਕਾਂ ਦੀ ਰਾਖੀ ਕਰਾਂਗੇ ਔਰ ਉਹਨਾਂ ਲੋਕਾਂ ਨੂੰ ਘਰ ਘਰ ਜਾ ਕੇ ਅਸੀਂ ਜਿਹੜਾ ਉਹ ਪ੍ਰੇਰਿਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਅੱਜ ਦੀ ਮੀਟਿੰਗ ਦਾ ਕੀ ਮੁੱਖ ਮੁੱਦਾ ਸੀ?
ਅੱਜ ਸਾਡੇ ਜ਼ਿਲ੍ਹਾ ਅਧਿਕਾਰ ਸੰਘਰਸ਼ ਪਾਰਟੀ ਨੇ ਪਾਰਟੀ ਦੇ 100 ਦਿਨ ਪੂਰੇ ਹੋਣ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਧਰਤੀ ਤੇ ਮੱਥਾ ਟੇਕਿਆ ਤੇ ਪਾਰਟੀ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ। ਪਾਰਟੀ ਨੇ ਮੈਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ ਸਾਹਿਬ ਦਾ ਪ੍ਰਧਾਨ ਨਿਯੁਕਤ ਕੀਤਾ ਹੈ। ਮੈਂ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਿਭਾਵਾਂਗਾ ਅਤੇ ਮੈਂ ਜਿੰਨੇ ਵੀ ਸਾਥੀ ਹਰਿਆਣਾ ਸਟੇਟ ਤੋਂ ਤੇ ਹੋਰ ਅਲੱਗ-ਅਲੱਗ ਵੱਖ-ਵੱਖ ਜ਼ਿਲ੍ਹਿਆਂ ਤੋਂ, ਹਿਮਾਚਲ ਤੋਂ, ਚੰਡੀਗੜ੍ਹ ਤੋਂ ਆਏ ਆ, ਉਹਨਾਂ ਦਾ ਫਤਿਹਗੜ੍ਹ ਸਾਹਿਬ ਪਹੁੰਚਣ ਤੇ ਧੰਨਵਾਦ ਕਰਦਾ ਹਾਂ ਅਤੇ ਆਪਣੀ ਪਾਰਟੀ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ।